ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ਼੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak। ਪੰਥਕ ਘਟਨਾਵਾਂ ਦੇ ਚੱਲਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਕੱਲ੍ਹ ਇੱਕ ਚਿੱਠੀ ਜਾਰੀ ਕਰਦੇ ਨੇ। ਉਸ ਚਿੱਠੀ ਵਿੱਚ ਸਮੁੱਚੀਆਂ ਪੰਥਕ ਧਿਰਾਂ ਨੂੰ ਏਕਤਾ ਦੀ ਅਪੀਲ ਕਰਦਿਆਂ ਕੁਝ ਭਾਵੁਕ ਸ਼ਬਦ ਵਰਤਦੇ ਨੇ। ਭਾਵੁਕ ਸ਼ਬਦਾਂ ਨੇ ਸਵਾਲ ਖੜ੍ਹੇ ਕਰ ਦਿੱਤੇ ਨੇ। ਭਾਵੁਕ ਸ਼ਬਦ ਕੀ ਨੇ, ਪਹਿਲਾਂ ਆਪਾਂ ਇਹਨਾਂ ਦੇ ਉੱਤੇ ਥੋੜ੍ਹੀ ਜਿਹੀ ਝਾਤ ਮਾਰਨ ਦਾ ਯਤਨ ਕਰੀਏ। ਭਾਵੁਕ ਸ਼ਬਦ ਨੇ ਕਿ ਐ ਖਾਲਸਾ ਪੰਥ, ਸਮੁੱਚੀਆਂ ਖਾਲਸਾ ਪੰਥ ਦੀਆਂ ਧਿਰਾਂ, ਮੈਂ ਬੇਨਤੀ ਕਰਦਾ, ਜੋਦੜੀ ਕਰਦਾ ਕਿ ਆਪਾਂ ਇੱਕ ਝੰਡੇ ਹੇਠ ਇਕੱਤਰ ਹੋਈਏ, ਏਕਤਾ ਕਰੀਏ, ਨਹੀਂ ਤੇ ਆਪਣਾ ਕੁਝ ਨਹੀਂ ਬਚ ਸਕਦਾ। ਉਹਨਾਂ ਕਿਹਾ ਕਿ ਤਖਤ ਸ੍ਰੀ ਹਜੂਰ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ ਅਤੇ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ, ਹਰਿਆਣਾ ਦੀ ਕਮੇਟੀ, ਜਿੱਥੇ ਸਿੱਖ ਪੰਥ ਕੋਲੋਂ ਵੱਖ-ਵੱਖ ਸੰਸਥਾਵਾਂ ਨੇ ਜਿਹੜੀਆਂ ਉਹ ਖੋਹ ਲਈਆਂ ਗਈਆਂ ਨੇ, ਉਹਨਾਂ ਤੇ ਗੈਰ ਸਿੱਖਾਂ ਦਾ ਜਾਂ ਇੱਕ ਤਰ੍ਹਾਂ ਨਾਲ ਉਹਨਾਂ ਕਿਹਾ ਕਿ ਪੰਥਕ ਧਿਰਾਂ ਦਾ ਕਬਜ਼ਾ ਨਹੀਂ ਰਿਹਾ। ਸਿੱਧੇ ਅਸਿੱਧੇ ਰੂਪ ਵਿੱਚ ਉਹਨਾਂ ਨਿਸ਼ਾਨਾ ਬਣਾਇਆ ਕਿ ਸਰਕਾਰੀ ਧਿਰਾਂ ਦਾ, ਜਿਹੜੇ ਸਰਕਾਰੀ ਧਿਰਾਂ ਨਾਲ ਸਹਿਚਾਰ ਰੱਖਦੇ ਨੇ, ਉਹਨਾਂ ਦਾ ਕਬਜ਼ਾ ਹੋ ਚੁੱਕਾ ਹੈ। ਹੁਣ ਜਦੋਂ ਇਸ ਤੋਂ ਅੱਗੇ ਤੁਰਦੇ ਨੇ, ਜਿਹੜੀ ਅਪੀਲ, ਭਾਵੁਕ ਅਪੀਲ ਉਹ ਕਰਦੇ ਨੇ ਕਿ ਹੁਣ ਦੁਸ਼ਮਣ ਸਾਡੀਆਂ ਬਰੂਹਾਂ ਤੇ ਆ ਚੁੱਕਾ ਹੈ, ਦੁਸ਼ਮਣ ਸਾਡੇ ਘਰ ਵਿੱਚ ਆ ਚੁੱਕਾ ਹੈ ਤੇ ਸਾਡੀਆਂ ਪੰਥਕ ਸੰਸਥਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਦੁਸ਼ਮਣ ਕਬਜ਼ੇ ਵਿੱਚ ਕਰਨਾ ਚਾਹੁੰਦਾ ਹੈ। ਇਸ ਕਰਕੇ ਆਓ ਦੇਖੋ, ਵਿਚਾਰੋ, ਸੋਚੋ, ਕਿਤੇ ਇਹਨਾਂ ਸੰਸਥਾਵਾਂ ਤੇ ਕਬਜ਼ਾ ਨਾ ਹੋ ਜਾਵੇ। ਜਿੱਥੋਂ ਤੱਕ ਸਰਦਾਰ ਬਲਵਿੰਦਰ ਸਿੰਘ ਭੂੰਦੜ ਦੇ ਸ਼ਬਦਾਂ ਦਾ ਸਵਾਲ ਹੈ, ਇਹ ਬਿਲਕੁਲ ਸੱਚ, ਬਿਲਕੁਲ ਸਹੀ ਤੇ ਅੱਜ ਦੇ ਸਮੇਂ ਦਾ ਬਹੁਤ ਵੱਡਾ ਸੱਚ ਆਖਿਆ ਜਾ ਸਕਦੇ ਨੇ। ਪਰ ਬਲਵਿੰਦਰ ਸਿੰਘ ਭੂੰਦੜ ਜੀ ਦੇ ਇਹ ਸਵਾਲ ਇੱਕ, ਇਹ ਜਿਹੜੇ ਅਪੀਲ ਹੈ, ਬਹੁਤ ਵੱਡੇ ਸਵਾਲ ਵੀ ਖੜ੍ਹੇ ਕਰਦੀ ਹੈ। ਕਿਵੇਂ? ਜਦੋਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਪਿਛਲੇ ਇਤਿਹਾਸ ਤੇ ਝਾਤੀ ਮਾਰਦੇ ਹਾਂ, ਤਾਂ ਲਗਭਗ 25 ਸਾਲਾਂ ਤੋਂ, 30 ਸਾਲਾਂ ਤੋਂ ਪੰਜਾਬ ਵਿੱਚ ਕਾਂਗਰਸ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਦੁਸ਼ਮਣ ਨੰਬਰ 1 ਜਮਾਤ ਰਹੀ ਹੈ। ਇਸ ਕਰਕੇ ਉਹਨਾਂ ਕਿਹਾ ਕਿ ਜਿਹੜੇ ਸਾਡੇ ਸਮਝੌਤੇ ਨੇ ਹੁਣ ਭਾਰਤੀ ਜਨਤਾ ਪਾਰਟੀ ਨਾਲ ਹੋਣਗੇ। ਭਾਰਤੀ ਜਨਤਾ ਪਾਰਟੀ ਨਾਲ ਬਲਵਿੰਦਰ ਸਿੰਘ ਭੂੰਦੜ ਉਸੇ ਪਾਰਟੀ ਦਾ ਹਿੱਸਾ ਨੇ ਜਿਨ੍ਹਾਂ ਬਹੁਤ ਲੰਬਾ ਸਮਾਂ ਭਾਰਤੀ ਜਨਤਾ ਪਾਰਟੀ ਨਾਲ ਸਮਝੌਤੇ ਰੱਖੇ, RSS ਨਾਲ ਬਹੁਤ ਲਚਕ ਵਾਲਾ ਵਤੀਰਾ ਰੱਖਿਆ ਤੇ ਉਹ RSS ਜਿਹੜੀ ਭਾਜਪਾ ਦਾ ਇੱਕ ਧਾਰਮਿਕ ਵਿੰਗ ਹੈ, ਉਸ RSS ਨੇ ਪੰਜਾਬ ਵਿੱਚ ਮਨਮਾਨੀਆਂ ਕੀਤੀਆਂ, ਪੰਜਾਬ ਵਿੱਚ ਧਰਮ ਦੇ ਵਿੱਚ ਬੇਲੋੜੀ ਦਖਲਅੰਦਾਜ਼ੀ ਕੀਤੀ। ਜਦੋਂ ਅੱਜ ਫਲਾਂ ਥਾਂ ਤੇ ਫਲਾਂ ਥਾਂ ਤੇ ਗ੍ਰੰਥੀ, ਫਲਾਂ ਥਾਂ ਤੇ ਤਖਤਾਂ ਦੇ ਮੁਖੀ, ਜਦੋਂ ਇਹਨਾਂ ਨੂੰ ਲਾਉਣ, ਲਵਾਉਣ, ਲਹਾਉਣ ਦੀਆਂ ਗੱਲਾਂ ਹੁੰਦੀਆਂ ਨੇ ਤੇ RSS ਦਾ ਨਾਂ ਆਉਂਦਾ ਤੇ ਇਹ ਨਿਵੇਕਲੀ ਪਿਰਤ ਕੋਈ ਅੱਜ ਦੀ ਥੋੜ੍ਹੀ ਹੈ।
ਅੱਜ ਦੀ ਥੋੜ੍ਹੀ ਹੈ, ਇਹ ਤੇ ਪਿਛਲੇ 30 ਸਾਲਾਂ ਤੋਂ ਵਰਤਾਰਾ ਚੱਲ ਰਿਹਾ ਹੈ। ਪਿਛਲੇ 30 ਸਾਲਾਂ ਤੋਂ ਸਿੱਖੀ ਦੀਆਂ ਮਹਾਨ ਪਰੰਪਰਾਵਾਂ ਨੂੰ ਢਾਹ ਲੱਗ ਰਹੀ ਹੈ, ਖਾਸ ਕਰਕੇ ਆਰਐਸਐਸ ਵੱਲੋਂ ਲੱਗ ਰਹੀ ਹੈ। ਤੇ ਸ਼੍ਰੋਮਣੀ ਅਕਾਲੀ ਦਲ ਉਸੇ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਰਿਹਾ ਹੈ ਤੇ ਉਸ ਹਿੱਸੇ ਦੇ ਵਿੱਚੋਂ ਪੰਜਾਬ ਨੂੰ ਮਿਲਿਆ ਕੁਝ ਨਹੀਂ। ਤੇ ਉਸ ਹਿੱਸੇ ਵਿੱਚ ਜਜ਼ਬਾਤੀ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਉਸੇ ਭਾਜਪਾ ਦੀ ਬੋਲੀ ਬੋਲਦੇ ਰਹੇ ਤੇ ਆਰਐਸਐਸ ਦੀਆਂ ਸਰਗਰਮੀਆਂ ਦਾ ਕਿਤੇ ਵਿਰੋਧ ਨਹੀਂ ਕਰ ਸਕੇ। ਸਾਡੇ ਯਾਦ ਆਉਂਦਾ ਹੈ ਉਹ ਵੇਲਾ ਜਦੋਂ ਮਨਮਾਨੀਆਂ ਕਰਦੀ ਭਾਜਪਾ ਨੇ, ਭਾਜਪਾ ਦਾ ਹਿੱਸਾ ਸਨ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਸਤਿਕਾਰਯੋਗ ਆਗੂ, ਤੇ ਉਦੋਂ ਬਾਬਾ ਹਰਨਾਮ ਸਿੰਘ ਜੀ ਖਾਲਸਾ ਮੁਖੀ ਦਮਦਮੀ ਟਕਸਾਲ ਵੀ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਤਰ੍ਹਾਂ ਨਾਲ ਹਿੱਸਾ ਸਨ। ਤੁਹਾਡੇ ਸਾਰਿਆਂ ਦੇ ਉਹ ਫੋਟੋਆਂ ਤਾਂ ਯਾਦ ਹੋਣਗੀਆਂ ਜਿਹਦੇ ਵਿੱਚ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਪਕੌੜੇ ਲੈ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਅੱਗੇ ਖੜ੍ਹੇ ਨੇ ਤੇ ਉਹ ਕੁਰਸੀ ਤੇ ਬੈਠੇ ਨੇ। ਇਹ ਚੀਜ਼ਾਂ ਇਤਿਹਾਸ ਦਾ, ਹਿਸਟਰੀ ਦਾ ਜਾਂ ਸੋਸ਼ਲ ਮੀਡੀਆ ਦਾ ਹਿੱਸਾ ਬਣ ਜਾਂਦੀਆਂ ਨੇ, ਉਹਨਾਂ ਨੂੰ ਧੋ ਸਕਣਾ ਬਹੁਤ ਮੁਸ਼ਕਲ ਹੁੰਦਾ ਹੈ। ਅੱਜ ਬਲਵਿੰਦਰ ਸਿੰਘ ਭੂੰਦੜ ਅਪੀਲ ਕਰਦੇ ਨੇ ਤੇ ਉਸ ਵੇਲੇ ਜਦੋਂ ਅਕਾਲੀ ਦਲ ਵੀ ਭਾਜਪਾ ਆਰਐਸਐਸ ਦਾ ਹਿੱਸਾ ਸੀ ਤੇ ਦਮਦਮੀ ਟਕਸਾਲ ਵਾਲੇ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਸੀ, ਉਹਨਾਂ ਆਪਣੇ ਬੰਦਿਆਂ ਨੂੰ ਟਿਕਟਾਂ ਦਵਾਈਆਂ ਨੇ ਸੰਤ ਸਮਾਜ ਵੱਲੋਂ, ਜਿਹਦੀ ਮਿਸਾਲ ਅਸੀਂ ਗਿਣਾ ਸਕਦੇ ਹਾਂ ਕਿ ਕਿੰਨੇ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਟਿਕਟਾਂ ਦਿੱਤੀਆਂ ਸੰਤ ਸਮਾਜ। ਹੁਣ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਲੈਟਰ ਜਾਰੀ ਕਰਦੇ ਨੇ ਤੇ ਉਧਰ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਾਜਪਾ ਦੀ ਸਪੋਰਟ ਕਰਦੇ ਨੇ। ਗੱਲ ਤੇ ਇੰਨੀ ਆ ਕਿ ਸ਼੍ਰੋਮਣੀ ਅਕਾਲੀ ਦਲ ਭਾਜਪਾ ਨੂੰ ਛੱਡ ਚੁੱਕਾ ਹੈ, ਅੱਜ ਭਾਜਪਾ ਦੁਸ਼ਮਣ ਬਣ ਗਈ ਹੈ। ਤੇ ਸ਼੍ਰੋਮਣੀ ਅਕਾਲੀ ਦਲ ਜਦੋਂ ਭਾਜਪਾ ਨੂੰ, ਸੰਤ ਹਰਨਾਮ ਸਿੰਘ ਖਾਲਸਾ ਜਿਹੜੇ ਭਿੰਡਰਾਂ ਵਾਲੇ ਨੇ, ਉਹ ਅੱਜ ਵੀ ਭਾਜਪਾ ਦੀ ਸਪੋਰਟ ਕਰਦੇ ਨੇ। ਖੜ੍ਹਾਇਆ ਕਿਹਨੇ ਸੀ ਉਹਨਾਂ ਨੂੰ ਭਾਜਪਾ ਦੀ ਸਪੋਰਟ ਦੇ ਵਿੱਚ? ਆਖਰ ਇਹ ਸਵਾਲਾਂ ਦੇ ਜਵਾਬ ਤਾਂ ਸਾਨੂੰ ਸਾਰਿਆਂ ਨੂੰ ਦੇਣੇ ਹੀ ਪੈਣੇ ਨੇ ਨਾ। ਕੌਣ ਦੇਵੇਗਾ ਇਹਨਾਂ ਸਵਾਲਾਂ ਦੇ ਜਵਾਬ? ਕੌਣ? ਜਦੋਂ ਪੰਜਾਬ ਵਿੱਚ ਬੇਅਦਬੀ, ਪੰਜਾਬ ਵਿੱਚ ਗੋਲੀ ਕਾਂਡ, ਪੰਜਾਬ ਵਿੱਚ ਗੁਰੂ ਸਾਹਿਬ ਦੇ ਸਰੂਪ ਗੁੰਮ ਜਾਣ ਦਾ ਜਦੋਂ ਲਲਕਾਰ ਲਲਕਾਰ ਕੇ ਇਹ ਆਖਿਆ ਜਾ ਰਿਹਾ ਸੀ, ਉਦੋਂ ਅਸੀਂ ਕਿੱਥੇ ਸੀ, ਤੁਸੀਂ ਕਿੱਥੇ ਸੀ? ਤੇ ਉਦੋਂ ਵੀ ਸੰਤ ਹਰਨਾਮ ਸਿੰਘ ਖਾਲਸਾ ਅਕਾਲੀ ਦਲ ਦੇ ਹਿੱਸਾ ਸਨ। ਤੇ ਅੱਜ ਜਦੋਂ ਰੋਸ ਪ੍ਰਦਰਸ਼ਨ ਹੈ 28 ਮਾਰਚ ਦਾ, ਇਜਲਾਸ ਦੇ ਸਾਹਮਣੇ ਪੰਥਕ ਧਿਰਾਂ ਨੇ ਤਖਤਾਂ ਦੇ ਜਥੇਦਾਰ ਸਾਹਿਬਾਨ ਨੂੰ ਲਾਹੁਣ ਵਾਸਤੇ ਰੋਸ ਪ੍ਰਦਰਸ਼ਨ ਕਰਨਾ, ਤੇ ਅੱਜ ਸਾਨੂੰ ਆਰਐਸਐਸ ਤੇ ਭਾਜਪਾ ਦੁਸ਼ਮਣ ਨਜ਼ਰ ਆਉਣ ਲੱਗੀ ਹੈ। ਬਿਲਕੁਲ ਸਹੀ ਤੇ ਭਾਵੁਕ ਅਪੀਲ ਹੈ ਬਲਵਿੰਦਰ ਸਿੰਘ ਭੂੰਦੜ ਦੀ, ਇਸ ਨੂੰ ਮਾਈਨਸ ਜਾਂ ਮਨਫੀ ਨਹੀਂ ਕੀਤਾ ਜਾ ਸਕਦਾ, ਬਿਲਕੁਲ ਸਹੀ ਹੈ। ਪਰੰਤੂ ਇਹ ਹਾਲਾਤ ਪੈਦਾ ਕਿਹਨੇ ਕੀਤੇ ਸਨ? ਜਿਹੜੇ ਹਰਵਿੰਦਰ ਸਿੰਘ ਸਰਨਾ, ਪਰਮਜੀਤ ਸਿੰਘ ਸਰਨਾ, ਜਿਨ੍ਹਾਂ ਨੂੰ ਕਾਂਗਰਸ ਦੇ ਹੱਥ ਠੋਕੇ ਆਖਿਆ ਜਾਂਦਾ ਸੀ, ਅੱਜ ਉਹਨਾਂ ਨਾਲ ਬਹੁਤ ਪ੍ਰੇਮ ਮੁਹੱਬਤ ਸ਼੍ਰੋਮਣੀ ਅਕਾਲੀ ਦਲ ਦਾ।
ਮੈਂ ਡਾਕਟਰ ਹਰਵਿੰਦਰ ਸਿੰਘ ਭੱਟੀ ਉਹਨਾਂ ਦੀ ਕੱਲ੍ਹ ਗੱਲ ਸੁਣ ਰਿਹਾ ਸੀ ਪੰਜਾਬ ਟੈਲੀਵਿਜ਼ਨ ਦੇ ਉੱਤੇ। ਡਾਕਟਰ ਹਰਵਿੰਦਰ ਸਿੰਘ ਭੱਟੀ ਕਹਿੰਦੇ ਨੇ ਕਿ ਅਸਲ ਵਿੱਚ ਅਕਾਲੀ ਦਲ ਦੇ ਪ੍ਰਧਾਨ ਸਾਬਕਾ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਆਲੇ ਦੁਆਲੇ ਬੈਠੇ ਸਲਾਹਕਾਰ, ਉਹਨਾਂ ਨੂੰ ਸਮਝ ਹੀ ਨਹੀਂ ਲੱਗ ਰਿਹਾ ਵੀ ਅਸੀਂ ਕਰਨਾ ਕੀ ਹੈ, ਹੋ ਕੀ ਰਿਹਾ। ਕਰਦੇ ਕੁਝ ਨੇ ਤੇ ਹੋ ਕੁਝ ਜਾਂਦਾ, ਉਹਨਾਂ ਦੀ ਕੋਈ ਪਾਲਿਸੀ ਨਹੀਂ। ਸਲਾਹਕਾਰਾਂ ਨੇ ਇੱਕ ਤਰ੍ਹਾਂ ਨਾਲ ਐਸੇ ਹਾਲਾਤ ਬਣਾ ਦਿੱਤੇ ਨੇ। ਭੱਟੀ ਸਾਹਿਬ ਕਹਿੰਦੇ, "ਵਕਤੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ।" ਹੁਣ ਜਦੋਂ ਹੱਥ ਚੋਂ ਸਾਰਾ ਕੁਝ ਨਿਕਲਦਾ ਜਾ ਰਿਹਾ ਹੈ ਤੇ ਅੱਜ ਭਾਵੁਕ ਅਪੀਲਾਂ ਹੋ ਰਹੀਆਂ ਨੇ। ਅੱਜ ਜਦੋਂ ਆਪਣੇ ਹਿੱਤਾਂ ਵਾਸਤੇ ਕਦੇ ਅਸਤੀਫੇ ਦੇ ਦਿਓ, ਕਦੇ ਮੰਨ ਜਾਓ, ਕਦੇ ਤਖਤਾਂ ਦੇ ਜਥੇਦਾਰ ਤੋਂ ਹੁਕਮਨਾਮੇ ਜਾਰੀ ਕਰਵਾ ਲਓ ਤੇ ਕਦੇ ਉਹਨਾਂ ਨੂੰ ਲਾਹ ਦਿਓ। ਅੱਜ ਉਹਨਾਂ ਦਾ ਸਨਮਾਨ ਯਾਦ ਆ ਗਿਆ ਜਥੇਦਾਰਾਂ ਦਾ। ਅੱਜ ਜਥੇਦਾਰਾਂ ਸਾਹਿਬ ਦੀ ਸਨਮਾਨ ਤੋਂ ਇਲਾਵਾ ਉਹਨਾਂ ਦੀ ਇੱਕ ਵਿਧੀ ਵਿਧਾਨ ਵੀ ਯਾਦ ਆਈ ਆ। ਪਰੰਤੂ ਹੁਣ ਤੱਕ ਅਸੀਂ ਕਿੱਥੇ ਸੀ? ਸਾਡੀਆਂ ਪੱਗਾਂ ਬਾਰਡਰਾਂ ਦੇ ਉੱਤੇ, ਸਾਡੀਆਂ ਪੱਗਾਂ ਏਅਰਪੋਰਟਸ ਦੇ ਉੱਤੇ, ਸਾਡੀਆਂ ਪੱਗਾਂ ਸਕੂਲਾਂ, ਕਾਲਜਾਂ, ਸਾਡੇ ਵਿਦਿਆਰਥੀਆਂ ਨੂੰ ਕੜੇ ਪਾ ਕੇ ਇਮਤਿਹਾਨ ਨਹੀਂ ਦੇਣ ਦਿੱਤੇ ਜਾਂਦੇ। ਉਦੋਂ ਇਹ ਸਾਰੀਆਂ ਭਾਵੁਕ ਅਪੀਲਾਂ ਜਦੋਂ ਅਸੀਂ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਸੀ, ਉਦੋਂ ਯਾਦ ਨਹੀਂ ਆਈਆਂ। ਇੱਕ ਗੱਲ ਤੇ ਸਪਸ਼ਟ ਕਰਨੀ ਪਵੇਗੀ ਕਿ ਹੁਣ ਤੱਕ ਕਾਂਗਰਸ ਦੁਸ਼ਮਣ ਨੰਬਰ 1 ਸੀ ਤੇ ਹੁਣ ਕੀ ਕਾਂਗਰਸ ਦੁਸ਼ਮਣ ਨੰਬਰ 2 ਹੋ ਗਈ ਹੈ? ਜਦੋਂ ਇਹ ਆਖਿਆ ਜਾਂਦਾ ਕਿ ਦੁਸ਼ਮਣ ਚੜ੍ਹ ਕੇ ਆ ਰਿਹਾ, ਕਾਂਗਰਸ ਦੀ ਤੇ ਸਰਕਾਰ ਨਹੀਂ ਪਿਛਲੇ 20 ਸਾਲਾਂ ਤੋਂ, ਪਿਛਲੇ 15 ਸਾਲਾਂ ਤੋਂ ਕਾਂਗਰਸ ਦੀ ਤੇ ਸਰਕਾਰ ਨਹੀਂ ਕੇਂਦਰ ਦੇ ਵਿੱਚ, ਤੇ ਅੱਜ ਦੁਸ਼ਮਣ ਜਿਸ ਨੂੰ ਅਸੀਂ ਪਾਲਿਆ, ਜਿਸ ਨੂੰ ਅਸੀਂ ਹੱਥੀਂ ਖੜ੍ਹੀ ਕੀਤਾ, ਜਿਹਦੇ ਅਲਾਇੰਸ ਨਾਲ ਉਹ ਵੀ ਵਜ਼ੀਰੀਆਂ ਮਾਣਦੇ ਰਹੇ, ਅਸੀਂ ਵੀ ਵਜ਼ੀਰੀਆਂ ਮਾਣਦੇ ਰਹੇ, ਜਿਨ੍ਹਾਂ ਦੇ ਅਲਾਇੰਸ ਵਿੱਚ ਹੀ ਅਸੀਂ ਕੇਂਦਰ ਦੇ ਵਿੱਚ ਮੰਤਰੀ ਰਹੇ, ਭਾਈਵਾਲ ਰਹੇ, ਇੱਕ ਪਰਿਵਾਰ ਦੇ ਖਾਸ ਕਰਕੇ ਮੈਂਬਰ ਮੰਤਰੀ ਰਹੇ, ਤੇ ਅੱਜ ਉਹ ਦੁਸ਼ਮਣ ਨੰਬਰ 1 ਬਣ ਕੇ ਬਾਰਡਰ ਦੇ ਉੱਤੇ ਖਲੋਤਾ ਹੈ। ਕਹਿੰਦੇ ਨੇ ਕਿ ਦੁਸ਼ਮਣ ਬਰੂਹਾਂ ਤੇ ਆ ਗਿਆ, ਦੁਸ਼ਮਣ ਸਾਡੇ ਸਿਰ ਤੇ ਆਣ ਬੈਠਾ ਹੈ, ਕਿਰਪਾ ਕਰਕੇ ਇਹਨਾਂ ਸੰਸਥਾਵਾਂ ਨੂੰ ਬਚਾ ਲਓ। ਬਿਲਕੁਲ ਸਹੀ ਅਪੀਲ, ਪਰੰਤੂ ਉਹ ਭੱਟੀ ਸਾਹਿਬ ਵਾਲੀ ਗੱਲ, ਵਕਤੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ। ਹੁਣ ਕੀ ਕੀਤਾ ਜਾ ਸਕਦਾ ਹੈ? ਉਹ ਆਰਐਸਐਸ, ਉਹ ਪੈਸੇ ਵਾਲੀ ਜਮਾਤ ਹੈ। ਸਵਾਲ ਆਰਐਸਐਸ ਦਾ ਨਹੀਂ, ਦੁਸ਼ਮਣ ਨੇ ਤੇ ਆਪਣਾ ਕੰਮ ਕਰਨਾ ਹੁੰਦਾ ਹੈ। ਦੁਸ਼ਮਣ ਆਪਣਾ ਕੰਮ ਹਮੇਸ਼ਾ ਕਰਦਾ ਹੈ। ਦੁਸ਼ਮਣ ਚਲਾਕ ਵੀ ਹੈ, ਦੁਸ਼ਮਣ ਕੋਲ ਪੈਸੇ ਵੀ ਹੈ, ਦੁਸ਼ਮਣ ਸਰਮਾਏਦਾਰ ਵੀ ਹੈ, ਦੁਸ਼ਮਣ ਕੋਲ ਸੱਤਾ ਵੀ ਹੈ। ਪਰ ਜਦੋਂ ਅਸੀਂ ਸੱਤਾ ਵਿੱਚ ਸੀ, ਅਸੀਂ ਕੀ ਕੀਤਾ ਹੈ? ਅਸੀਂ ਦੁਸ਼ਮਣ, ਜਿਸ ਨੂੰ ਤੁਸੀਂ ਦੁਸ਼ਮਣ ਕਹਿੰਦੇ ਹੋ, ਤੁਸੀਂ ਉਸ ਨੂੰ ਪਾਲਦੇ ਰਹੇ, ਤੁਸੀਂ ਉਸ ਨੂੰ ਇੱਥੋਂ ਤੱਕ ਲੈ ਕੇ ਆਂਦਾ ਹੈ। ਤੇ ਅੱਜ ਜਦੋਂ ਇਹ ਸਾਰਾ ਕੁਝ ਵਾਪਰ ਰਿਹਾ ਤੇ ਅੱਜ ਸਾਨੂੰ ਦੁਸ਼ਮਣ ਨਜ਼ਰ ਆਉਣ ਲੱਗਾ ਹੈ। ਸਿੱਖਾਂ ਦਾ, ਸਿੱਖਾਂ ਦੇ ਤਖਤਾਂ ਦਾ, ਸਿੱਖਾਂ ਦੀਆਂ ਮਹਾਨ ਸੰਸਥਾਵਾਂ ਦਾ ਅਸੀਂ ਮਜ਼ਾਕ ਉਡਾ ਕੇ ਬਣਾ ਦਿੱਤਾ ਹੈ, ਰੱਖ ਦਿੱਤਾ ਹੈ। ਅੱਜ ਬਲਵਿੰਦਰ ਸਿੰਘ ਭੂੰਦੜ ਅਪੀਲ ਕਰਦੇ ਨੇ। ਇਹ ਅਪੀਲ ਪਹਿਲਾਂ ਜਦੋਂ ਸਿੱਖ ਬਹੁਤ ਵੱਡੇ ਸੰਕਟਾਂ ਦੇ ਵਿੱਚੋਂ, ਸਿੱਖ ਪੰਥ ਬਹੁਤ ਵੱਡੇ ਸੰਕਟਾਂ ਦੇ ਵਿੱਚੋਂ ਨਿਕਲਿਆ, ਉਦੋਂ ਇਹ ਅਪੀਲਾਂ ਯਾਦ ਨਹੀਂ ਆਈਆਂ। ਅੱਜ ਬਲਵਿੰਦਰ ਸਿੰਘ ਭੂੰਦੜ ਦੀ ਸਹੀ ਤੇ ਭਾਵੁਕ ਅਪੀਲ ਨੇ ਵੀ ਬਹੁਤ ਸਾਰੇ ਸਵਾਲ ਨੇ ਜਿਹੜੇ ਉਹ ਖੜ੍ਹੇ ਕਰ ਦਿੱਤੇ ਨੇ। ਇਸ ਭਾਵੁਕ ਅਪੀਲ ਨੇ ਅਕਾਲੀ ਆਗੂਆਂ ਨੂੰ ਫੇਰ ਤੋਂ ਕਟਹਿਰੇ ਦੇ ਵਿੱਚ ਲਿਆ ਕੇ ਖੜ੍ਹਾ ਕਰ ਦਿੱਤਾ ਕਿ ਜਿਸ ਦੁਸ਼ਮਣ ਦੀ ਤੁਸੀਂ ਅੱਜ ਗੱਲ ਕਰਦੇ ਹੋ, ਉਹ ਦੁਸ਼ਮਣ ਹੈ ਕੌਣ, ਉਹ ਦੁਸ਼ਮਣ ਕਿਹਨੇ ਲੈ ਕੇ ਆਂਦਾ, ਉਹਨੂੰ ਦੁਸ਼ਮਣ ਬਣਾਇਆ ਕਿਹਨੇ? ਜਦੋਂ ਸਿੱਖ ਕੌਮ ਦੀ ਵੱਖਰੀ ਤੇ ਅੱਡਰੀ ਪਹਿਚਾਣ ਖਤਰੇ ਵਿੱਚ ਪੈਂਦੀ ਸੀ, ਦੁਸ਼ਮਣ ਸਾਡੇ ਤੇ ਤਾੜੀਆਂ ਮਾਰ-ਮਾਰ ਕੇ ਹੱਸਦਾ ਸੀ, ਉਦੋਂ ਅਸੀਂ ਕਿੱਥੇ ਸੀ?
ਫਿਰ ਵੀ ਆਵਾਜ਼ ਨਾ ਜਾਈਏ ਨਿਰਾਸ਼ਾ ਦੇ ਬੁਰੇ ਵਕਤ ਅੰਦਰ। ਬੁਰੇ ਦਿਨ ਆਉਂਦੇ ਨੇ, ਪਰਤ ਕੇ ਚਲੇ ਜਾਂਦੇ ਨੇ, ਪਰ ਡੋਲ ਗਿਆਂ ਦਾ ਕਲੰਕ ਰਿਸਦਾ ਰਹਿੰਦਾ ਹੈ ਮੱਥੇ ਦੇ ਵਿੱਚੋਂ ਜ਼ਖਮ ਵਾਂਗ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ।